ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira। ਦੋਸਤੋ, ਬਲੱਡ ਸ਼ੂਗਰ ਨੂੰ ਠੀਕ ਕਰਨ ਵਾਸਤੇ ਅੱਜ ਅਸੀਂ ਇੱਕ ਖਾਸ ਨੁਸਖੇ ਦੀ ਗੱਲ ਕਰਾਂਗੇ ਤੇ ਜੇ ਅਸੀਂ ਇਹਦਾ ਸੇਵਨ ਕਰਾਂਗੇ, ਇਹਦੇ ਨਾਲ ਬਲੱਡ ਸ਼ੂਗਰ ਦਾ ਸਾਡੀ ਕੰਟਰੋਲ 'ਚ ਆ ਹੀ ਜਾਂਦੀ ਆ। ਇਹਦੇ ਨਾਲ ਨਾਲ ਸ਼ੂਗਰ ਕਰਕੇ ਜਿਹੜੇ ਹੋਰ ਮਾੜੇ ਪ੍ਰਭਾਵ ਪੈਂਦੇ ਸਾਡੇ ਸਰੀਰ ਤੇ, ਸਾਡੇ ਸਰੀਰ ਦੇ ਅੰਗ ਖਰਾਬ ਹੋਣੇ ਸ਼ੁਰੂ ਹੋ ਜਾਂਦੇ, ਉਹ ਵੀ ਹੌਲੀ-ਹੌਲੀ ਠੀਕ ਹੋ ਜਾਣਗੇ ਦੋਸਤੋ ਇਹ ਨੁਸਖੇ ਨਾਲ। ਸੋ ਵੀਡੀਓ ਦੇ ਅਖੀਰ ਤੇ ਅਸੀਂ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਵੀ ਗੱਲ ਕਰਾਂਗੇ, ਜਿਨ੍ਹਾਂ ਨਾਲ ਸਾਡੀ ਬਲੱਡ ਸ਼ੂਗਰ ਕੰਟਰੋਲ ਕਰਨ 'ਚ ਬਹੁਤ ਸਹਾਇਤਾ ਮਿਲੂਗੀ। ਸੋ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਸੋ ਆਓ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜਾ ਖਾਸ ਨੁਸਖਾ ਏ ਤੇ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਅਸੀਂ ਵਰਤੋਂ ਕਰਨੀ, ਉਹਨੂੰ ਬਣਾਉਣਾ ਕਿਵੇਂ, ਤਰੀਕਾ ਕਿਹੜਾ ਏ। ਇੱਕ ਲੈਣੇ ਆ ਸੁੱਕੇ ਕਰੇਲੇ, ਇੱਕ ਲੈਣੀ ਆ ਸਾਬਤ ਹਲਦੀ ਤੇ ਇੱਕ ਅਸੀਂ ਲੈਣਾ ਮੇਥੀ ਦਾਣਾ। ਦੋਸਤੋ, ਜੇ ਕਰੇਲੇ ਦੀ ਗੱਲ ਕਰੀਏ ਤਾਂ ਹਜ਼ਾਰਾਂ ਸਾਲਾਂ ਤੋਂ ਹੀ ਇਹ ਕਹਿ ਲਓ ਵੀ ਦਵਾਈ ਦੇ ਤੌਰ ਤੇ ਵਰਤਿਆ ਜਾਂਦਾ ਏ। ਮੰਨਿਆ ਗਿਆ ਏ ਵੀ ਇਹ ਸਾਡੇ ਖੂਨ ਨੂੰ ਸ਼ੁੱਧ ਕਰਦਾ ਏ। ਇਹਦੇ ਨਾਲ ਨਾਲ ਇਹ ਬਲੱਡ ਸ਼ੂਗਰ ਨੂੰ ਕੰਟਰੋਲ ਰੱਖਣ 'ਚ ਵੀ ਸਾਡੀ ਸਹਾਇਤਾ ਕਰਦਾ ਏ। ਤੇ ਦੋਸਤੋ, ਹੁਣ ਤਾਂ ਵਿਗਿਆਨਕ ਖੋਜਾਂ ਤੋਂ ਵੀ ਇਹ ਸਿੱਧ ਹੋ ਗਿਆ ਏ ਕਿ ਕਰੇਲੇ ਦੇ ਵਿੱਚ ਕੈਰੰਟੀਨ, ਵਾਈਸਿਨ ਤੇ ਇੱਕ ਹੁੰਦਾ ਏ ਪੋਲੀਪੈਪਟਾਈਡ ਪੀ, ਇਹ ਤਿੰਨ ਤਰ੍ਹਾਂ ਦੇ ਅਜਿਹੇ ਕੰਪਾਊਂਡ ਪਾਏ ਜਾਂਦੇ ਆ ਜਿਨ੍ਹਾਂ ਕਰਕੇ ਕਰੇਲਾ ਏ ਜਿਹੜਾ ਉਹਦੇ ਵਿੱਚ ਹਾਈਪੋਗਲਾਈਸੀਮਿਕ ਗੁਣ, ਭਾਵ ਸ਼ੂਗਰ ਨੂੰ ਕੰਟਰੋਲ ਕਰਨ ਦੇ ਗੁਣ ਹੁੰਦੇ ਆ। ਸੋ ਦੋਸਤੋ, ਇਸ ਨੁਸਖੇ ਦੇ ਵਿੱਚ ਇਹਨਾਂ ਗੁਣਾਂ ਕਰਕੇ ਹੀ ਅਸੀਂ ਕਰੇਲੇ ਦਾ ਇਸਤੇਮਾਲ ਕੀਤਾ ਹੈ। ਸੋ ਅਗਲੀ ਜਿਹੜੀ ਚੀਜ਼ ਆ ਜਿਹਦੀ ਅਸੀਂ ਵਰਤੋਂ ਕਰਨੀ ਇਸ ਨੁਸਖੇ 'ਚ, ਉਹ ਹੈਗੀ ਆ ਸਾਬਤ ਹਲਦੀ। ਦੋਸਤੋ, ਹਲਦੀ ਵਿੱਚ ਕਰਕਿਊਮਿਨ ਨਾਂ ਦਾ ਇੱਕ ਕੰਪਾਊਂਡ ਪਾਇਆ ਜਾਂਦਾ ਹੈ, ਜਿਹੜਾ ਸਾਡੇ ਖੂਨ 'ਚ ਵਧੀ ਹੋਈ ਬਲੱਡ ਸ਼ੂਗਰ ਨੂੰ ਨਾਰਮਲ ਲਿਆਉਣ 'ਚ ਸਹਾਇਤਾ ਕਰਦਾ ਹੈ। ਇਹਦੇ ਨਾਲ ਨਾਲ ਸ਼ੂਗਰ ਦੀ ਬਿਮਾਰੀ ਕਰਕੇ ਜਿਹੜੇ ਸਾਡੇ ਸਰੀਰ 'ਚ ਸਾਈਡ ਇਫੈਕਟ ਆਉਂਦੇ ਆ ਬਾਕੀ ਅੰਗਾਂ ਤੇ, ਉਹਨੂੰ ਵੀ ਜਿਹੜਾ ਕਰਕਿਊਮਿਨ ਆ ਉਹ ਠੀਕ ਕਰਨ ਦੀ, ਨਾਰਮਲ ਲਿਆਉਣ ਦੀ ਤਾਕਤ ਰੱਖਦਾ ਹੈ। ਤੇ ਦੋਸਤੋ, ਹਲਦੀ ਨੂੰ ਇੱਕ ਕੁਦਰਤੀ ਐਂਟੀਆਕਸੀਡੈਂਟ ਵੀ ਮੰਨਿਆ ਜਾਂਦਾ ਏ। ਐਂਟੀਆਕਸੀਡੈਂਟ ਕੀ ਕਰਦੇ ਆ? ਭਾਵ ਇਹ ਸਾਡੇ ਸਰੀਰ ਚੋਂ ਜਿਹੜੇ ਵੀ ਹਾਨੀਕਾਰਕ ਪਦਾਰਥ ਆ, ਫ੍ਰੀ ਰੈਡੀਕਲਸ ਆ, ਜਿਹੜਾ ਵੀ ਅਸੀਂ ਕਹਿ ਲਓ ਵੀ ਸਪਰੇਅ ਵਾਲਾ ਜਿਹੜਾ ਅੱਜ ਕੱਲ੍ਹ ਫੂਡ ਅਸੀਂ ਖਾਂਦੇ ਆ, ਉਹ ਸਾਰੇ ਜਿਹੜੇ ਹਾਨੀਕਾਰਕ ਪਦਾਰਥ ਆ ਉਹਨਾਂ ਨੂੰ ਸਰੀਰ ਚੋਂ ਬਾਹਰ ਕੱਢਣ ਦੀ ਤਾਕਤ ਰੱਖਦੇ ਆ ਇਹ ਐਂਟੀਆਕਸੀਡੈਂਟ। ਕਹਿ ਲਓ ਵੀ ਜਿਹੜਾ ਕਰਕਿਊਮਿਨ ਇਹ 'ਚ ਕੰਪਾਊਂਡ ਆ, ਉਹਦੀ ਬਦੌਲਤ ਹੀ ਇਹ ਹਲਦੀ 'ਚ ਇਹ ਗੁਣ ਹੁੰਦੇ ਆ। ਸੋ ਇਹ ਨੁਸਖੇ 'ਚ ਅਸੀਂ ਹਲਦੀ ਦਾ ਵੀ ਇਸਤੇਮਾਲ ਕਰਾਂਗੇ ਤੇ ਮੇਥੀ ਦਾਣਾ ਵੀ ਅਸੀਂ ਇਸ ਨੁਸਖੇ 'ਚ ਲਵਾਂਗੇ। ਦੋਸਤੋ, ਮੇਥੀ ਦਾਣੇ ਦੇ ਵਿੱਚ ਸੋਲੂਬਲ ਫਾਈਬਰ ਹੁੰਦਾ ਏ, ਜਿਹੜਾ ਜੋ ਅਸੀਂ ਕਾਰਬੋਹਾਈਡਰੇਟਸ ਖਾਂਦੇ ਆ ਭੋਜਨ 'ਚ ਜਾਂ ਗਲੂਕੋਜ਼ ਜਿਹੜਾ ਮਿੱਠਾ ਖਾਂਦੇ ਆ, ਜਾਂ ਜਿਹੜਾ ਫੈਟ ਖਾਂਦੇ, ਚਰਬੀ, ਇਹ ਜਿਹੜਾ ਉਹਨੂੰ ਕਹਿ ਲਓ ਵੀ ਜਿਹੜੇ ਸੋਲੂਬਲ ਫਾਈਬਰ ਹੁੰਦੇ ਮੇਥੀ ਦਾਣੇ 'ਚ, ਇਹਨਾਂ ਤਿੰਨੇ ਚੀਜ਼ਾਂ ਨੂੰ ਉਹ ਹਜਮ ਹੋਣ ਤੋਂ ਰੋਕਦੇ ਆ ਤੇ ਇਹਨਾਂ ਦੀ ਜਿਹੜੀ ਅਬਜ਼ੌਰਪਸ਼ਨ ਹੋਣ ਤੋਂ ਤਾਂ ਰੋਕਦੇ ਹੀ ਰੋਕਦੇ, ਡਾਈਜੈਸ਼ਨ ਨੂੰ ਵੀ, ਹਾਜ਼ਮੇ ਨੂੰ ਵੀ ਇਹਨਾਂ ਦੇ ਨੂੰ ਸਲੋ ਕਰਦੇ ਇਹ ਚੀਜ਼ਾਂ ਨੂੰ। ਸੋ ਜਿਹਦੇ ਨਾਲ ਸਾਡੀ ਬਲੱਡ ਸ਼ੂਗਰ ਆ ਉਹ ਮੇਨਟੇਨ ਰਹਿੰਦੀ ਆ, ਮੇਨਟੇਨ ਰੱਖਣ 'ਚ ਸਹਾਇਤਾ ਮਿਲਦੀ ਆ। ਤੇ ਦੋਸਤੋ, ਮੇਥੀ ਦਾਣੇ ਦੇ ਵਿੱਚ ਹੋਰ ਇੱਕ ਜਿਹੜਾ ਖਾਸ ਕੰਪਾਊਂਡ ਪਾਇਆ ਜਾਂਦਾ ਏ, ਕਹਿ ਲਓ ਵੀ ਪਦਾਰਥ ਅਜਿਹਾ ਪਾਇਆ ਜਾਂਦਾ ਏ ਜਿਹਨੂੰ 4 ਹਾਈਡਰੋਕਸੀ ਲਿਊਸਿਨ ਨਾਂ ਦਾ ਇੱਕ ਕੰਪਾਊਂਡ ਹੁੰਦਾ ਏ ਦੋਸਤੋ, ਜਿਹਦੀ ਬਦੌਲਤ ਮੇਥੀ ਦਾਣਾ ਸਾਡੇ ਜਿਹੜਾ ਪੈਂਕਰੀਆਜ਼ ਆ ਉਹਦੀ ਜਿਹੜੀ ਇਨਸੂਲਿਨ ਦੀ, ਇੱਕ ਤਾਂ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵੀ ਵਧਾਉਂਦਾ ਏ, ਇਹਦੇ ਨਾਲ ਨਾਲ ਪੈਂਕਰੀਆਜ਼ ਨੂੰ ਸਟਿਮੂਲੇਟ ਕਰਦਾ ਏ, ਉਹਦੇ ਵਿੱਚੋਂ ਹੋਰ ਇਨਸੂਲਿਨ ਸਕਰੀਟ ਕਰਾਉਂਦਾ ਏ, ਜਿਹੜਾ ਇਹ 4 ਹਾਈਡਰੋਕਸੀ ਲਿਊਸਿਨ ਨਾਂ ਦਾ ਕੰਪਾਊਂਡ ਹੁੰਦਾ। ਸੋ ਦੋਸਤੋ, ਜਿਹਦੇ ਕਰਕੇ ਮੇਥੀ ਦਾਣੇ 'ਚ ਇੱਕ ਖਾਸ ਗੁਣ ਪਾਇਆ ਜਾਂਦਾ ਏ, ਇਨਸੂਲਿਨ ਨੂੰ ਵੀ ਸਕਰੀਟ ਕਰਾਉਂਦਾ ਏ ਤੇ ਸਾਡੀ ਵਧੀ ਹੋਈ ਬਲੱਡ ਸ਼ੂਗਰ ਨੂੰ ਵੀ ਹੇਠਾਂ ਲੈ ਕੇ ਆਉਂਦਾ। ਸੋ ਹੁਣ ਗੱਲ ਆਉਂਦੀ ਵੀ ਇਹ ਨੁਸਖਾ ਤਿਆਰ ਕਿਵੇਂ ਕਰਨਾ ਏ, ਤਰੀਕਾ ਕਿਹੜਾ ਏ ਤੇ ਕਿੰਨੀ ਮਾਤਰਾ ਲੈਣੀ ਏ ਇਸ ਨੁਸਖੇ ਦੀ। ਦੋਸਤੋ, ਇਹ ਨੁਸਖਾ ਤਿਆਰ ਕਰਨ ਲਈ ਅਸੀਂ 50 ਗ੍ਰਾਮ ਲੈਣੇ ਆ ਸੁੱਕੇ ਕਰੇਲੇ, 50 ਗ੍ਰਾਮ ਹੀ ਲੈਣੀ ਸਾਬਤ ਹਲਦੀ ਤੇ 50 ਗ੍ਰਾਮ ਹੀ ਲੈਣਾ ਮੇਥੀ ਦਾਣਾ। ਇਹ ਸਾਨੂੰ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਬਾਜ਼ਾਰੋਂ ਮਿਲ ਜੂਗਾ। ਸੋ ਤੁਸੀਂ 50 ਗ੍ਰਾਮ ਜਿਹੜੇ ਕਰੇਲੇ ਲਏ ਆ, ਇਹਨਾਂ ਨੂੰ ਇੱਕ ਗ੍ਰਾਈਂਡਰ 'ਚ ਪਾ ਕੇ, ਮਿਕਸੀ 'ਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦਾ ਪਾਊਡਰ ਬਣਾ ਲਓ। ਉਸ ਤੋਂ ਬਾਅਦ ਇਹਨਾਂ ਨੂੰ ਅਲੱਗ ਰੱਖ ਲਓ। ਫਿਰ ਜਿਹੜਾ ਤੁਸੀਂ ਸਾਬਤ ਹਲਦੀ ਲਈ ਆ, ਇਹਨੂੰ ਵੀ ਗ੍ਰਾਈਂਡ ਕਰ ਲਓ ਚੰਗੀ ਤਰ੍ਹਾਂ, ਪਾਊਡਰ ਬਣਾ ਕੇ ਇਹਨੂੰ ਵੱਖਰਾ ਰੱਖ ਲਓ। ਤੇ ਜਿਹੜਾ ਮੇਥੀ ਦਾਣਾ ਹੈ, ਇਹਨੂੰ ਤੁਸੀਂ ਥੋੜਾ ਜਿਹਾ ਡਰਾਈ ਰੋਸਟ ਕਰ ਲੈਣਾ ਹੈ, ਭਾਵ ਅੱਗ ਤੇ ਤਵੇ ਤੇ ਭੁੰਨ ਲੈਣਾ ਹੈ। ਤੇ ਜਦੋਂ ਥੋੜੀ ਜਿਹੀ ਖੁਸ਼ਬੂ ਆਉਣ ਲੱਗ ਜੇ, ਇਹਦਾ ਰੰਗ ਥੋੜਾ ਜਿਹਾ ਚੇਂਜ ਹੋ ਜੇ, ਤਾਂ ਉਸ ਤੋਂ ਬਾਅਦ ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਉਨਾ ਕੁ ਭੁੰਨਣਾ ਹੈ। ਤੇ ਉਸ ਤੋਂ ਬਾਅਦ ਇਹਨੂੰ ਵੀ ਤੁਸੀਂ ਗ੍ਰਾਈਂਡ ਕਰ ਲੈਣਾ ਚੰਗੀ ਤਰ੍ਹਾਂ। ਜਦੋਂ ਇਹਦਾ ਪਾਊਡਰ ਬਣ ਗਿਆ, ਇਹਨੂੰ ਵੱਖਰਾ ਕੱਢ ਲੈਣਾ। ਤੇ ਦੋਸਤੋ, ਇਹ ਤਿੰਨਾਂ ਚੀਜ਼ਾਂ ਦਾ ਜਿਹੜਾ ਮਿਸ਼ਰਣ ਆ, ਇਹਨੂੰ ਤੁਸੀਂ ਮਿਕਸ ਕਰਕੇ ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖ ਲੈਣਾ ਹੈ। ਤੇ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਤੁਸੀਂ ਇੱਕ ਚਮਚਾ ਲੈਣਾ ਇਸ ਪਾਊਡਰ ਦਾ ਕੋਸੇ ਜੇ ਪਾਣੀ ਨਾਲ, ਤੇ ਅੱਧਾ ਘੰਟਾ ਬਾਅਦ ਵਿੱਚ ਤੁਸੀਂ ਕੁਝ ਵੀ ਨਹੀਂ ਖਾਣਾ। ਸੋ ਇਹ ਰੋਜ਼ਾਨਾ ਤੁਸੀਂ ਲੈਣਾ ਹੈ, ਘੱਟੋ ਘੱਟ 1 ਮਹੀਨਾ ਚੱਲੂਗਾ। ਇਹ 50-50 ਗ੍ਰਾਮ ਅਸੀਂ ਤਿੰਨ ਚੀਜ਼ਾਂ ਲਈਆਂ ਸੀ, 150 ਗ੍ਰਾਮ ਦੇ ਤਕਰੀਬਨ ਕਹਿ ਲਓ ਵੀ ਮਿਸ਼ਰਣ ਬਣ ਜੂਗਾ, 1 ਮਹੀਨਾ ਚੱਲੂਗਾ। ਤੇ ਇਹਦੇ ਨਾਲ ਤੁਹਾਡੀ ਬਲੱਡ ਸ਼ੂਗਰ ਬੜੀ ਜਲਦੀ ਹੇਠਾਂ ਆਊਗੀ, ਇਹ ਤੁਸੀਂ ਖੁਦ ਦੇਖੋਗੇ। ਸੋ ਦੋਸਤੋ, ਡਾਈਟ ਵੀ ਬੜੀ ਜ਼ਰੂਰੀ ਹੁੰਦੀ ਆ। ਡਾਈਟ ਵੀ ਬਹੁਤ ਕਹਿ ਲਓ ਵੀ ਅਹਿਮ ਰੋਲ ਹੁੰਦਾ ਸਾਡੇ ਭੋਜਨ ਦਾ। ਜਿਹੜਾ ਵੀ ਅਸੀਂ ਭੋਜਨ 'ਚ ਚੀਜ਼ਾਂ ਖਾਂਦੇ ਆ, ਜੇ ਉਹਨਾਂ ਦਾ ਗਲਾਈਸੀਮਿਕ ਇੰਡੈਕਸ ਹੀ ਜ਼ਿਆਦਾ ਹੈ, ਗਲਾਈਸੀਮਿਕ ਲੋਡ ਹੀ ਜ਼ਿਆਦਾ ਹੈ, ਤਾਂ ਉਹਦੇ ਨਾਲ ਸਾਡੀ ਬਲੱਡ ਸ਼ੂਗਰ ਵੱਧ ਜਾਂਦੀ ਆ। ਸੋ ਆਓ ਜਾਣਦੇ ਵੀ ਸਾਨੂੰ ਕੀ ਕੀ ਖਾਣਾ ਚਾਹੀਦਾ ਤੇ ਕਿਵੇਂ ਕਿਵੇਂ ਖਾਣਾ ਚਾਹੀਦਾ। ਕੁਝ ਕੁ ਗੱਲਾਂ ਜਿਹੜੀਆਂ ਖਾਸ ਆ, ਜਿਨ੍ਹਾਂ ਦਾ ਧਿਆਨ ਰੱਖਣਾ, ਉਹਨਾਂ ਬਾਰੇ ਜਾਣਦੇ।
ਦੋਸਤੋ, ਸਭ ਤੋਂ ਪਹਿਲਾਂ ਤਾਂ ਮੇਨ ਗੱਲ, ਜਿਹੜੀ ਤੁਸੀਂ ਸਵੇਰ ਦੀ ਚਾਹ ਪੀਣੀ ਆ, ਉਹਦੇ ਵਿੱਚ ਤੁਸੀਂ ਇੱਕ ਟੁਕੜਾ ਜਿਹੜਾ ਛੋਟਾ ਦਾਲਚੀਨੀ ਦਾ, ਉਹ ਉਬਾਲ ਕੇ ਪੀਣਾ ਹੈ। ਦੋਸਤੋ, ਦਾਲਚੀਨੀ 'ਚ ਅਜਿਹਾ ਗੁਣ ਹੁੰਦਾ ਏ ਜਿਹੜਾ ਤੁਹਾਡੇ ਕਹਿ ਲਓ ਵੀ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਠੀਕ ਕਰਦਾ ਏ। ਇਨਸੂਲਿਨ ਵਰਗਾ ਹੀ ਇਹ ਕੰਮ ਕਰਦਾ ਏ ਦਾਲਚੀਨੀ ਵੀ। ਸੋ ਜਦੋਂ ਤੁਸੀਂ ਦਾਲਚੀਨੀ ਦੇ ਟੁਕੜੇ ਨੂੰ ਚਾਹ 'ਚ ਉਬਾਲ ਕੇ ਪੀਓਗੇ, ਤਾਂ ਇਹਦੇ ਨਾਲ ਵੀ ਤੁਹਾਡੀ ਬਲੱਡ ਸ਼ੂਗਰ ਬੜੀ ਜਲਦੀ ਹੇਠਾਂ ਆਉਂਦੀ ਆ। ਤੇ ਸਵੇਰ ਵੇਲੇ ਜੇ ਤੁਸੀਂ ਕੋਈ ਫਰੂਟ ਖਾਣਾ ਹੈ ਤਾਂ ਉਹ ਵੀ ਖਾ ਸਕਦੇ ਆ, ਬਨਾਨਾ ਵੀ ਖਾ ਸਕਦੇ ਆ ਤੁਸੀਂ, ਅੰਬ ਵੀ ਖਾ ਸਕਦੇ ਆ, ਫਿਰ ਪਪੀਤਾ ਖਾ ਸਕਦੇ ਆ, ਅਮਰੂਦ ਖਾ ਸਕਦੇ, ਨਾਸ਼ਪਾਤੀ। ਸੋ ਅਜਿਹੇ ਫਰੂਟ ਖਾਣੇ ਜਿਨ੍ਹਾਂ ਦਾ ਗਲਾਈਸੀਮਿਕ ਇੰਡੈਕਸ ਘੱਟ ਆ। ਸੋ ਦੋਸਤੋ, ਤੁਸੀਂ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ, ਜਦੋਂ ਵੀ ਫਰੂਟ ਖਾਣਾ ਤੇ ਇੱਕ ਸਮੇਂ ਤੇ ਇੱਕ ਹੀ ਫਰੂਟ ਖਾਣਾ ਹੈ ਤੇ ਫਰੂਟ ਦੇ ਨਾਲ ਹਮੇਸ਼ਾ ਕੋਈ ਪ੍ਰੋਟੀਨ ਵਾਲੀ ਚੀਜ਼ ਖਾ ਸਕਦੇ ਆ, ਪਨੀਰ ਖਾ ਸਕਦੇ ਆ, ਬਦਾਮ ਖਾ ਸਕਦੇ ਆ, ਆਂਡੇ ਖਾ ਸਕਦੇ ਆ। ਸੋ ਧਿਆਨ ਰੱਖੋ ਵੀ ਇਕੱਲੇ ਫਰੂਟ ਨਹੀਂ ਖਾਣੇ, ਇਹਨਾਂ ਦੇ ਨਾਲ ਕੋਈ ਨਾ ਕੋਈ ਪ੍ਰੋਟੀਨ ਵਾਲੀ ਚੀਜ਼ ਮਿਲਾ ਕੇ ਖਾਣੀ ਆ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਕਣਕ ਦੀ। ਸਾਡੇ ਭੋਜਨ 'ਚ ਕਣਕ ਕਹਿ ਲਓ ਵੀ ਸਭ ਤੋਂ ਵੱਡਾ ਜਿਹੜਾ ਪਾਰਟ ਹੁੰਦਾ, ਉਹ ਕਣਕ ਹੁੰਦਾ ਸਾਡੇ ਭੋਜਨ ਦਾ। ਸੋ ਕਣਕ ਵੀ ਸਾਡੇ ਖੂਨ 'ਚ ਜਿਹੜਾ ਬਲੱਡ ਸ਼ੂਗਰ ਆ, ਉਹਨੂੰ ਵਧਾਉਂਦੀ ਆ। ਸੋ ਇਹਨੂੰ ਕਣਕ ਦੀ ਬਜਾਏ ਅਸੀਂ ਜਿਹੜਾ ਜੌਂ ਦਾ ਆਟਾ ਏ, ਬਾਰਲੇ ਜਿਹਨੂੰ ਕਹਿੰਦੇ ਆ, ਇਹਦੀ ਵਰਤੋਂ ਕਰ ਸਕਦੇ ਆ। ਇਹਦੇ ਵਿੱਚ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ ਤੇ ਜਿਹੜਾ ਇਹ 'ਚ ਫਾਈਬਰ ਹੁੰਦਾ ਬੀਟਾ ਗਲੂਕਨ, ਉਹਦੀ ਖਾਸੀਅਤ ਇਹ ਹੁੰਦੀ ਵੀ ਜਿਹੜਾ ਵੀ ਅਸੀਂ ਭੋਜਨ 'ਚ ਮਿੱਠਾ ਖਾਂਦੇ ਆ, ਕੋਈ ਸ਼ੂਗਰ ਖੰਡ ਖਾਂਦੇ ਆ, ਉਹਦੇ ਨਾਲ ਇਹ ਬਾਈਂਡ ਕਰ ਜਾਂਦਾ ਏ, ਜੁੜ ਜਾਂਦਾ ਏ ਤੇ ਜੁੜ ਕੇ ਇਹਦੀ ਅਬਜ਼ੌਰਪਸ਼ਨ ਨਹੀਂ ਹੋਣ ਦਿੰਦਾ, ਅਬਜ਼ੌਰਪਸ਼ਨ ਰੋਕ ਲੈਂਦਾ ਏ। ਸੋ ਜੌਂ ਦੇ ਆਟੇ ਦੇ ਵਿੱਚ ਜਿਹੜਾ ਇਹ ਬੀਟਾ ਗਲੂਕਨ ਫਾਈਬਰ ਹੁੰਦਾ ਏ, ਸਾਨੂੰ ਬੜਾ ਫਾਇਦਾ ਦਿੰਦਾ ਏ ਜਿਨ੍ਹਾਂ ਨੂੰ ਸ਼ੂਗਰ ਆ। ਸੋ ਕਣਕ ਦੀ ਬਜਾਏ ਤੁਸੀਂ ਜੌਂ ਦਾ ਆਟਾ ਖਾ ਸਕਦੇ ਆ ਜਾਂ ਇਹਨੂੰ ਕਣਕ ਦੇ ਵਿੱਚ ਮਿਕਸ ਕਰਕੇ ਵੀ ਖਾ ਸਕਦੇ ਆ। ਸੋ ਇਹਦੇ ਨਾਲ ਵੀ ਬੜੀ ਜਲਦੀ ਤੁਹਾਨੂੰ ਸ਼ੂਗਰ ਨੂੰ ਕੰਟਰੋਲ ਕਰਨ 'ਚ ਬੜੀ ਸਹਾਇਤਾ ਮਿਲੂਗੀ। ਤੇ ਦੋਸਤੋ, ਸੇਬ ਦਾ ਸਿਰਕਾ ਵੀ ਬੜਾ ਫਾਇਦੇਮੰਦ ਰਹਿੰਦਾ ਏ। ਜਦੋਂ ਅਸੀਂ ਖਾਣਾ ਖਾਣ ਤੋਂ ਪਹਿਲਾਂ ਸੇਬ ਦੇ ਸਿਰਕੇ ਦਾ ਪਾਣੀ 'ਚ ਮਿਲਾ ਕੇ ਇਸਤੇਮਾਲ ਕਰਦੇ ਹਾਂ, ਤਾਂ ਇਹਦੇ ਨਾਲ ਭੋਜਨ ਦਾ ਜਿਹੜਾ ਗਲਾਈਸੀਮਿਕ ਇੰਡੈਕਸ ਆ, ਉਹ ਘੱਟ ਹੋ ਜਾਂਦਾ ਏ। ਸੋ ਜਿਹਦੇ ਨਾਲ ਸਾਡੇ ਸ਼ੂਗਰ ਦਾ ਲੈਵਲ ਇੱਕੋ ਦਮ ਉੱਪਰ ਨਹੀਂ ਜਾਂਦਾ, ਖੂਨ 'ਚ ਸ਼ੂਗਰ ਮੇਨਟੇਨ ਰਹਿੰਦੀ ਆ। ਸੋ ਲੈਣਾ ਕਿਵੇਂ ਆ ਸੇਬ ਦਾ ਸਿਰਕਾ? ਦੋਸਤੋ, 2 ਚਮਚੇ ਜਾਂ 1 ਚਮਚਾ ਸੇਬ ਦਾ ਸਿਰਕਾ ਵੱਡੇ ਗਲਾਸ ਪਾਣੀ 'ਚ ਦੁਪਹਿਰ ਦੇ ਖਾਣੇ ਤੋਂ ਪਹਿਲਾਂ ਤੇ ਰਾਤ ਦੇ ਖਾਣੇ ਤੋਂ ਪਹਿਲਾਂ ਪੀਣਾ ਹੈ। ਸੋ ਇਹਦੇ ਨਾਲ ਤੁਹਾਨੂੰ ਬਲੱਡ ਸ਼ੂਗਰ ਕੰਟਰੋਲ ਕਰਨ 'ਚ ਬੜੀ ਸਹਾਇਤਾ ਮਿਲੂਗੀ। ਸੋ ਦੋਸਤੋ, ਜੇ ਅਸੀਂ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖਾਂਗੇ ਤਾਂ ਅਸੀਂ ਬਿਨਾਂ ਦਵਾਈ ਤੋਂ ਵੀ ਆਪਦੀ ਸ਼ੂਗਰ ਨੂੰ ਕੰਟਰੋਲ ਰੱਖ ਸਕਦੇ ਹਾਂ। ਤੇ ਸਭ ਤੋਂ ਜਿਹੜੀ ਅਹਿਮ ਗੱਲ ਆ, ਉਹ ਇਹ ਆ ਵੀ ਸੈਰ ਜ਼ਰੂਰ ਕਰਨੀ ਸ਼ਾਮ ਨੂੰ 30 ਤੋਂ 40 ਮਿੰਟ, ਜਾਂ ਵਰਜਿਸ਼ ਕਰੋ, ਕਸਰਤ ਕਰੋ। ਸੋ ਇਹਦੇ ਨਾਲ ਵੀ ਤੁਹਾਡਾ ਜਿਹੜਾ ਖੂਨ 'ਚ ਸ਼ੂਗਰ ਦਾ ਲੈਵਲ ਆ, ਉਹ ਬੜੀ ਜਲਦੀ ਹੇਠਾਂ ਆਉਂਦਾ ਏ। ਜਦੋਂ ਅਸੀਂ ਵਰਜਿਸ਼ ਕਰਦੇ ਹਾਂ, ਸਾਡੀਆਂ ਮਾਸਪੇਸ਼ੀਆਂ ਹਰਕਤ 'ਚ ਆਉਂਦੀਆਂ ਏ, ਤਾਂ ਸਾਡੇ ਬਲੱਡ 'ਚ ਜਿਹੜਾ ਸ਼ੂਗਰ ਦਾ ਅਮਾਉਂਟ ਹੁੰਦਾ ਏ, ਸਾਡੇ ਖੂਨ ਚੋਂ ਸ਼ੂਗਰ ਕਹਿ ਲਓ ਵੀ ਸੈੱਲਾਂ 'ਚ ਧੱਕਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਅਸੀਂ ਵਰਜਿਸ਼ ਕਰਦੇ ਹਾਂ। ਸੋ ਐਕਸਰਸਾਈਜ਼ ਵੀ ਸ਼ੂਗਰ ਦੀ ਗੋਲੀ ਦਾ ਹੀ ਕੰਮ ਕਰਦੀ ਆ। ਸੋ ਘੱਟੋ ਘੱਟ 30 ਤੋਂ 40 ਮਿੰਟ ਸਾਨੂੰ ਐਕਸਰਸਾਈਜ਼ ਵੀ ਕਰਨੀ ਚਾਹੀਦੀ ਆ। ਜਿਹੜੇ ਲੋਕ ਜਿਮ ਕਰਦੇ ਆ ਜਾਂ ਐਕਸਰਸਾਈਜ਼ ਕਰਦੇ ਆ, ਉਹਨਾਂ ਨੂੰ ਤਾਂ ਲੋੜ ਹੀ ਨਹੀਂ ਪੈਂਦੀ ਸ਼ੂਗਰ ਦੀ ਦਵਾਈ ਲੈਣ ਦੀ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜਾ ਵੀਡੀਓ ਦੇ ਸ਼ੁਰੂਆਤ ਵਿੱਚ ਨੁਸਖਾ ਦੱਸਿਆ ਉਹਦੇ ਬਾਰੇ ਵੀ ਲੋਕਾਂ ਤੱਕ ਪਤਾ ਲੱਗ ਜੇ ਤੇ ਖਾਣ ਪੀਣ ਦੀਆਂ ਚੀਜ਼ਾਂ ਕਿਹੜੀਆਂ ਦਾ ਧਿਆਨ ਰੱਖਣਾ ਉਹਨਾਂ ਬਾਰੇ ਵੀ ਜਾਣਕਾਰੀ ਮਿਲ ਜੇ। ਸੋ ਦੋਸਤੋ, ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਣਾ ਏ ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।